ਜਲਦ ਅਮੀਰ ਬਣਨ ਦੀ ਚਾਹਤ ਨੇ ਪਹੁੰਚਾਇਆ ਸਲਾਖਾਂ ਪਿੱਛੇ ਆਈ ਵੀਰ ਗੱਡੀ ਸਮੇਤ ਇੱਕ ਵਿਅਕਤੀ ਨੂੰ 255 ਗ੍ਰਾਮ ਹੈਰੋਇਨ ਸਮੇਤ ਕਾਬੂ ਬਟਾਲਾ ਪੁਲਿਸ ਅਦੀਨ ਪੈਂਦੇ ਥਾਣਾ ਕੁਮਾਨ ਦੀ ਪੁਲਿਸ ਟੀਮ ਵੱਲੋਂ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਮੁਖਬੀਰ ਖਾਸ ਦੀ ਇਤਲਾਹ ਤੇ ਨਾਕੇਬੰਦੀ ਦੌਰਾਨ ਇੱਕ ਆਈ ਵੀ ਗੱਡੀ ਵਿੱਚ ਸਵਾਰ ਅਨਮੋਲ ਸਿੰਘ ਵਾਸੀ ਚੀਮਾ ਖੁੱਡੀ ਨੂੰ 255 ਗ੍ਰਾਮ ਹੈਰੋਇਨ ਅਤੇ 3190 ਡਰਗਮਨੀ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕਰਦੇ ਹੋਏ ਕੇਸ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਇਸ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਰਾਜੇਸ਼ ਕੱਕੜ ਨੇ ਦੱਸਿਆ ਕਿ ਅਨਮੋਲ ਸਿੰਘ ਦਾ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਹੈਰੋਇਨ ਕਿੱਥੋਂ ਤੇ ਕਿਸਦੇ ਕੋਲੋਂ ਲਿਆ ਕੇ ਵੇਚਦਾ ਸੀ ਅਤੇ ਕਦੋਂ ਤੋਂ ਇਸ ਕੰਮ ਨਾਲ ਜੁੜਿਆ ਹੋਇਆ ਸੀ ਜਿਹੜਾ ਤੁਸੀਂ ਹੈਰੋਨ ਫੜੀ ਹੈ ਉਸ ਸੰਬੰਧ ਵਿੱਚ ਕੀ ਜਾਣਦੇ ਹੋ ਜੀਖੋ ਜੀ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਤੇ ਡਰਗ ਅਗੇਂਸਟ ਬਿਲਕੁਲ ਨੋਟ ਆਲਡਸ ਪਾਲਿਸੀ ਨੂੰ ਉਸਿਲ ਬਾਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈडम ਅਸ਼wini ਗੋਟਿਆਲ ਐਸਐਸਪੀ ਇਸ਼ਰਾਰਮਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਜੀ ਨਿਸ਼ਾਨਦੇਸ਼ ਤੇ ਥਾਣਾ ਕਮਾਨ ਦੀ ਪੁਲਿਸ ਹਨ ਆ ਦੇ ਅਸਟੋ ਨਾਮਯੁਕਤਰਾ ਸਿੰਘ ਨੇ ਇੱਕ ਵਿਕਤੀ ਨੂੰ ਆਈ 20 ਕਾਰਡ ਵਿੱਚ ਕਮਰਸ਼ਲ ਕੈਡੈਂਟੀ ਦੀ 255 ਗ੍ਰਾਮ ਹੈ ਰਮਸਬੇ ਕਾਬੂ ਕਰਕੇ ਪ੍ਰਦਰਸ਼ਿਤ ਕੀਤਾ ਇੱਕ ਯਪ ਨਰੀਕਾ ਬ੍ਰਾਂਡ ਦੀ ਹੈ ਕਮਸ਼ੋ ਗ੍ਰਾਮ ਦੀ ਹੈ ਤੇ ਇਸ ਨਾਲ ਅਸੀਂ ਨੂੰ ਖਾਲੋ ਗਈ ਇਹ ਜਿਹੜੀ ਸਾਡੀ ਮੁਹਿੰਮ ਹੈ ਮੈਸ਼ੇ ਦੇ ਇਲਾਕਾ ਚੰਗੀ ਦਵੇਗੀ ਇਸੇ ਤਰੀਕੇ ਵੀ ਸਭ ਨੂੰ ਇਹੀ ਮੇਰੀ ਬੀਲ ਹੈ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲ ਮਾਰਨਿੰਗ ਆ ਉਹ ਨਸ਼ਾ ਦੇ ਦੇ ਕਾਰਬੋਨ ਪੰਚ ਕਰ ਦਵੇ ਜਿਤਨਾ ਅਸੀਂ ਇਸ ਨੂੰ ਹੁਣ ਜਿਹੜਾ ਇਹਦੇ ਕਾਬੂ ਆ ਅਸੀਂ ਦੇ ਗ੍ਰੈਂਸਟ ਮੈਸ਼ੀਨ ਇਨਵੈਸਟੀਗੇਸ਼ਨ ਕਰਾਂਗੇ ਜਿਹੜੀ ਜਿਹੜੀ ਰੀਡ ਦੀ ਪੂਰਾ ਚੈੱਕ ਅਪ ਚੈੱਕ ਕਰਾਂਗੇ ਜਿਹੜੀ ਨਸ਼ੇ ਦੀ ਨਸ਼ਾ ਵੇਚ ਕੇ ਕਾਪੀ ਬਣਾਈ ਹੈ ਅਸੀਂ ਉਹਨੂੰ ਰਿਪੋਰਟ ਵਿਚ ਅੰਮੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਹਰੀ ਪੱਟੀਵਾ ਰੋਡ ਕੋਈ ਵੀਰ ਉਹ ਪਿੰਡ ਹੈ ਕਮਾਣਾ ਦੇ ਉਥੋਂ ਇਹ ਕਿਸ਼ਤਾ ਹੋਇਆ ਫਰਕੀ ਦਾ ਨਾਮ ਕੀ ਹੈ ਜੀ ਤੇ ਤਾਂ ਪਿੰਡ ਗੜ ਅਨਮੋਲ ਸਿੰਘ ਪੁੱਤ ਸੁਖਵਿੰਦਰ ਸਿੰਘ ਹੈ ਪਿੰਡ ਚੀਮਾ ਖੁੱਡੀ ਦਾ ਇਹਦੇ ਕਿਹੜਾ ਪਰਚਲਸ ਹੋਇਆ ਉਹ 82 ਨੰਬਰ ਹੈ ਫਾਲ ਦਾ ਬੀਟੀ ਦਾ 28 18 24 ਅੰਡਰ ਸੈਕਸ਼ਨ ਇਹ ਸਰਕਾਰ ਕਰਤਾ ਕੀ ਜਿਗਾ ਅਨਮੋਲ ਲਈ ਇਹ ਇੰਡੀਅਨ ਆਰਮੀ ਦਾ ਮੁੱਦਾ ਹਾਂ ਜੀ ਸਰ ਇਹਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ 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 ਕ੍ਰਿਮੀਨਲ ਬੰਦੇ ਇਸ ਦਾ ਨਾਮ ਨਹੀਂ ਆਇਆ ਬਟ ਇਹ ਇਥਾ ਜਾਂਦਾ ਜਿਹੜੇ ਜਦ ਵੀ ਅਮੀਰ ਹੁੰਦੇ ਚੱਕਰ ਵਿੱਚ ਇਹ ਤਾਂ ਨਹੀਂ ਡਾਗਿਆ ਇਹ ਕੋਈ ਡਰਗ ਮੰਦੀ ਵੀ ਫੜੀ ਗਈ ਕੋਈ ਸਰ ਹਾਂ 831 3100 390 ਰੁਪਏ ਦੇ ਟਾਰਮ ਨਹੀਂ ਆਖਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਇਸ ਨੂੰ ਅਦਾਚ ਵਿੱਚ ਦਿੱਤਾ ਮੰਗ ਲਿਆ ਇਹਦਾ ਪਰਮਾਣਿਤ ਰਜਿਸਟ੍ਰੇਸ਼ਨ ਆ। ਫਿਰ ਆਪਾਂ ਉਹਦੇ ਸੁਨਿ ਕਰਾਂਗੇ। ਇਹਦੇ ਜਿਹੜੀ ਵੀ ਬੈਕਫੋਰਡ ਫੋਲਡਿੰਗ ਚੱਲੀ ਆ ਤੇ ਉਹ ਨੋਟ ਨਿਮਾਲ ਰਹਿ। ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਇਹੋ ਜਿਹੀ ਚੀਜ਼ ਕੋਈ ਹੈ। ਜੀ ਇਹਦੀ ਜਿਹੜੀ ਬਰਾਮੀ ਹੋਈ ਹੈ ਇੱਕ ਕਾਰਡੀਓ ਕੰਪਿਊਟਰ ਕੰਡਾ ਦੇ ਨਾਮ ਲਿਆ। ਸਾਰੇ ਇਹਨਾਂ ਸਾਰਾ ਕੰਮ ਨਿਕਲਦੇ। ਇਹ ਬਾਸ ਇਹ ਜੋ ਮੈਡੀਕਲ ਕਰਾਉਣੇ ਦਾ ਸਪਸ਼ਟ ਹੋਏਗਾ ਅਸੀਂ ਨਹੀਂ ਤਾਂ ਤੁਸੀਂ ਨੂੰ ਨਿਕਲ ਕਰਦੇ ਕਰਦਾ ਹੁਣ ਤੁਸੀਂ ਫੈਸਲਾ ਕਰੋ। ਸਰ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਦੇ ਹੋ? ਉਹ ਨੂੰ ਲਈ ਹਦੀ ਬਿਲਕੁਲ ਹੀ ਪੀ ਰਿਹਾ ਜੀ ਜਿਹੜਾ ਨਸ਼ਾ ਕੋਈ ਇਸ ਜਨਤਕ ਦਾ ਫਸ ਗਿਆ ਕੋਈ ਪੀਣ ਵਾਲਾ ਹੈ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਰਿਕਵਰੀ ਸੈਂਟਰ ਹੈਗੇ ਉਹ ਜਦੋਂ ਦਵਾਈ ਨਵੇ ਤੇ ਠੀਕ ਹੋਵੇ ਜਾਂ ਹੱਦ ਨਾ ਰਸਤਾ ਕੈਮ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਜਿਹੜੇ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਇਹ ਛੱਡ ਕੇ ਤੇ ਸਮਾਜ ਦੇ ਨਿਭੂ ਤਾਰਾ ਜਾ ਕੇ ਆਪਣੀ ਜ਼ਿੰਦਗੀ ਬਤੀਤ ਕਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਹੈ ਉਹਦੀ ਕਮਾਈ ਖਾਂਦਾ ਉਹਦੇ ਤੇ ਸਾਡੇ ਪੂਰੀ ਹੋਈ ਹੋਰ ਵਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ もしも簡単。私